ਦੇਖੋ, ਤਸਵੀਰਾਂ ਦੇਖ ਸਕਦੇ ਹੋ, ਸੰਜੀਵ ਅਰੋੜਾ ਦੇ ਦਫ਼ਤਰ ਦੇ ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਜਸ਼ਨ ਮਨਾਇਆ ਜਾ ਰਿਹਾ। ਲਗਾਤਾਰ ਲੀਡ ਤੇ ਨੇ ਸੰਜੀਵ ਅਰੋੜਾ, ਆਮ ਆਦਮੀ ਪਾਰਟੀ ਦੇ 17,300 ਕੁਛ ਦੀ ਲੀਡ ਤੇ ਨੇ। ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਕਾਫੀ ਲੀਡ ਤੋਂ, ਭਾਰੀ ਬਹੁਮਤ ਲੀਡ ਤੋਂ ਅੱਗੇ ਵੱਧ ਰਹੇ ਹੋਏ ਨਜ਼ਰ ਆ ਰਹੇ ਨੇ ਅਰੋੜਾ। ਹੁਣ ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਮਾਹੌਲ ਪੂਰਾ ਜਸ਼ਨ ਵਰਗਾ ਵੈ। ਲੀਡ ਕਾਫੀ ਲਗਾਤਾਰ ਦੇ ਰਹੀ ਆ। ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਲਗਾਤਾਰ ਲੀਡਿੰਗ ਤੇ ਨੇ ਤੇ ਦੂਜੇ ਨੰਬਰ ਤੇ ਭਰਤ ਭੂਸ਼ਣ ਆਸ਼ੂ ਪਹੁੰਚੇ ਨੇ ਤੇ ਤੀਜੇ ਨੰਬਰ ਤੇ ਜੀਵਨ ਗੁਪਤਾ ਪਹੁੰਚੇ ਨੇ। ਫਿਲਹਾਲ ਦੀ ਘੜੀ ਮੈਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾਵਾਂਗਾ ਕਿ ਕਿਸ ਤਰ੍ਹਾਂ ਜਿਹੜੇ ਕੀ ਆ ਆਮ ਆਦਮੀ ਪਾਰਟੀ ਦੇ ਵਰਕਰ ਕਾਫੀ ਜਸ਼ਨ ਦੇ ਉਤਸ਼ਾਹ ਦੇ ਵਿੱਚ ਨਜ਼ਰ ਆ ਰਹੇ ਨੇ। ਤਮਾਮ ਪਾਰਟੀ ਦੇ ਵਰਕਰ ਅਤੇ ਲੀਡਰ ਸਾਹਿਬਾਨ ਇੱਥੇ ਲਗਾਤਾਰ ਪਹੁੰਚ ਰਹੇ ਵੀ ਨਜ਼ਰ ਆ ਰਹੇ ਨੇ ਤੇ ਤਮਾਮ ਜਿਹੜੇ ਕਿ ਢੋਲ ਨਗਾੜੇ ਵਜਾਏ ਜਾ ਰਹੇ ਨੇ। ਸੰਜੀਵ ਅਰੋੜਾ ਜੇ ਜਿਹੜਾ ਗਾਣਾ ਚੱਲੇ, ਸੰਜੀਵ ਅਰੋੜਾ ਜਿੱਤੇਗਾ ਜਿੱਤੇਗਾ, ਉਹ ਗਾਣਾ ਜਿਹੜੇ ਕਿ ਲਗਾਤਾਰ ਚੱਲਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਫਿਲਹਾਲ ਦੀ ਘੜੀ ਤੁਹਾਨੂੰ ਤਸਵੀਰਾਂ ਦੇਖੋ ਮਾਈਕਲ, ਤੁਹਾਨੂੰ ਦੱਸ ਦਈਏ ਕਿ ਇਹ ਪਰਿਵਾਰਕ ਮੈਂਬਰ ਹਜੇ ਤੱਕ ਮੀਡੀਆ ਦੇ ਨਾਲ ਰੂਬਰੂ ਨਹੀਂ ਹੋਏ ਹੈਗੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਹਜੇ ਤੱਕ ਜਿੱਤ ਹਜੇ ਅਨਾਉਂਸਮੈਂਟ ਨਹੀਂ ਹੋਈ ਹੈਗੀ। ਪਰ ਫਿਲਹਾਲ ਦੀ ਘੜੀ ਅਸੀਂ ਉਹਨਾਂ ਦੇ ਦਫ਼ਤਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਢੋਲ ਨਗਾੜੇ ਵਜਾਏ ਜਾ ਰਹੇ ਨੇ, ਡੀਜੇ ਲਗਾ ਕੇ ਸਭ ਕੁਝ ਜਿਹੜਾ ਕੀ ਹੈ ਵਿਜੇਤਾ ਦੇ ਨਾਰੇ ਲਾਏ ਜਾ ਰਹੇ ਨੇ। ਫਿਲਹਾਲ ਦੀ ਘੜੀ ਲਗਾਤਾਰ ਸੰਜੀਵ ਅਰੋੜਾ ਲੀਡ ਤੇ ਨੇ, ਲਗਾਤਾਰ ਲੀਡ ਜਿਹੜੀ ਕੀ ਹੈ ਬਰਕਰਾਰ ਨਜ਼ਰ ਆਉਂਦੀ ਹੋਈ ਦਿਖਾਈ ਦੇ ਰਹੀ ਹੈ ਵੈ। ਤੇ ਹੁਣ ਲਗਾਤਾਰ ਇੱਥੇ ਜਸ਼ਨ ਦੇ ਮਾਹੌਲ ਜਿਹੜੇ ਕਿ ਦਿਖਦਾ ਪਿਆ। ਤਮਾਮ ਜਿਹੜੇ ਲੀਡਰ ਨੇ ਉਹਨਾਂ ਨਾਲ ਵੀ ਕੋਈ ਗੱਲਬਾਤ ਕਰਾਂਗੇ, ਵਰਕਰ ਇੱਥੇ ਗੱਲਬਾਤ ਕਰਾਂਗੇ ਉਹਨਾਂ ਨਾਲ ਕਿ ਕਿਸ ਤਰ੍ਹਾਂ ਦੇ ਦੇਖੋ, ਹਜੇ ਤੱਕ ਤਾਂ ਇੱਥੇ ਤਮਾਮ ਜਿਹੜੇ ਲੀਡਰ ਪਹੁੰਚੇ ਹੋਏ ਨੇ, ਜਿਹੜੇ ਉਹਨਾਂ ਦੇ ਨਾਲ ਸੀਗੇ, ਜਿਨ੍ਹਾਂ ਨੇ ਨਾਲ ਸਪੋਰਟ ਕੀਤੀ। ਮੇਰੇ ਨਾਲ ਇੱਕ ਲੀਡਰ ਜੁੜ ਚੁੱਕੇ, ਉਹਨਾਂ ਨਾਲ ਗੱਲਬਾਤ। ਸਰ, ਕੀ ਨਾਮ ਹੈ ਤੁਹਾਡਾ?
ਦਿਵੇਸ਼ ਮੱਕੜ।
ਦਿਨੇਸ਼ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਲੀਡ ਜਿਹੜੀ ਕੀ ਹੈ ਜਾਰੀ ਕੀਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਲੀਡ ਤਾਂ ਇਹ ਤਾਂ ਪਹਿਲੇ ਰਾਊਂਡ ਤੋਂ ਹੀ ਲੀਡ ਬਰਕਰਾਰ ਹੈ ਔਰ ਐਦਾਂ ਹੀ 14ਵੇਂ ਰਾਊਂਡ ਤੱਕ ਬਰਕਰਾਰ ਰਹਿਣੀ ਹੈ। ਔਰ ਮੈਂ ਸੋਚਦਾ ਪਬਲਿਕ ਨੇ, ਲੁਧਿਆਣਾ ਵੈਸਟ ਦੇ ਵੋਟਰਸ ਨੇ ਇਹ ਇੱਕ ਜਵਾਬ ਦਿੱਤਾ ਕਿ ਹੰਕਾਰ ਨੂੰ ਕਿੱਦਾਂ ਘਰ ਬਿਠਾਇਆ ਜਾਂਦਾ, ਹੰਕਾਰ ਕਿੱਦਾਂ ਤੋੜਿਆ ਜਾਂਦਾ। ਜਿਹੜੇ ਲੋਕਾਂ ਨੂੰ ਅੱਖਾਂ ਘੂਰ-ਘੂਰ ਕੇ ਦੇਖਦੇ ਸੀ ਔਰ ਹਰ ਬੰਦੇ ਨੂੰ ਇੱਕ ਟੁੱਚਾ ਸਮਝਦੇ ਸੀ, ਉਹ ਸੰਜੀਵ ਅਰੋੜਾ ਜੀ ਨੇ ਅੱਜ ਇੱਕ ਪੈਗਾਮ ਦਿੱਤਾ ਕਿ ਪਿਆਰ ਔਰ ਨਮਰਤਾ ਨਾਲ ਹਰ ਬੰਦੇ ਦਾ ਦਿਲ ਜਿੱਤਿਆ ਜਾ ਸਕਦਾ ਔਰ ਉਹਦਾ ਰਿਜ਼ਲਟ ਤੁਸੀਂ ਸਕਰੀਨ ਤੇ ਦੇਖ ਰਹੇ ਹੋ।
ਸੋ ਬਿਲਕੁਲ ਕਿਤੇ ਨਾ ਕਿਤੇ ਵਰਕਰ ਅਤੇ ਲੀਡਰਾਂ ਦੇ ਵਿੱਚ ਕਾਫੀ ਉਤਸ਼ਾਹ ਦਿਖ ਰਿਹਾ। ਮਾਈਕੀ, ਕਿਤੇ ਨਾ ਕਿਤੇ ਕਿਹਾ ਜਾ ਰਿਹਾ ਹੈ ਕਿ ਹੰਕਾਰ ਦੀ ਇੱਥੇ ਕੋਈ ਜਗ੍ਹਾ ਨਹੀਂ ਹੈਗੀ ਤੇ ਇੱਥੇ ਨਿਮਰਤਾ ਦੀ ਜਗ੍ਹਾ ਹੈ ਤੇ ਉੱਥੇ ਹੀ ਲੈ ਕੇ ਸੰਜੀਵ ਅਰੋੜਾ ਲਗਾਤਾਰ ਲੀਡ ਦੇ ਵਿੱਚ ਨਜ਼ਰ ਆਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਤਮਾਮ ਤਸਵੀਰਾਂ।
ਜੀ। ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ, ਤਮਾਮ ਤਸਵੀਰਾਂ ਤੁਹਾਨੂੰ ਅੱਗੇ ਜਾ ਕੇ ਵੀ ਦਿਖਾਵਾਂਗਾ ਕਿ ਕਿਸ ਤਰ੍ਹਾਂ ਜਿਹੜਾ ਇੱਥੇ ਲਗਾਤਾਰ ਜਸ਼ਨ ਮਨਾਇਆ ਜਾ ਰਿਹਾ ਵਾ। ਇੱਥੇ ਪਾਰਟੀ ਦੇ ਵਰਕਰ ਪਹੁੰਚੇ ਨੇ, ਦੇਖ ਸਕਦੇ ਹੋ ਕਿ ਕਾਫੀ ਉਤਸ਼ਾਹ ਉਹਨਾਂ ਦੇ ਅੰਦਰ ਜਿਹੜਾ ਛਾਇਆ ਹੋਇਆ ਵਾ। ਦੇਖ ਸਕਦੇ ਹੋ ਲਗਾਤਾਰ ਵਰਕਰ ਲਗਾਤਾਰ ਤਮਾਮ ਵੱਡੀ ਗਿਣਤੀ ਦੇ ਵਿੱਚ ਇੱਥੇ ਉੱਥੇ ਪਹੁੰਚ ਰਹੇ ਹੋਏ ਵੀ ਨਜ਼ਰ ਆ ਰਹੇ ਨੇ। ਤੇ ਫਿਲਹਾਲ ਦੀ ਤੁਹਾਨੂੰ ਅੰਦਰ ਅੱਗੇ ਜਾ ਕੇ ਵੀ ਤਸਵੀਰਾਂ ਜ਼ਰੂਰ ਸਾਂਝੀਆਂ ਕਰਾਵਾਂਗੇ ਕਿ ਕਿਸ ਤਰ੍ਹਾਂ ਜਿਹੜੇ ਇੱਥੇ ਲੋਕ ਨੇ ਬਹੁਤ ਜ਼ਿਆਦਾ ਸੰਖਿਆ ਦੇ ਵਿੱਚ ਇੱਥੇ ਪਹੁੰਚ ਰਹੇ ਹੋਏ ਵੀ ਨਜ਼ਰ ਆ ਰਹੇ ਨੇ। ਲਗਾਤਾਰ ਤੁਹਾਨੂੰ ਇਹ ਕਿ ਉਹਨਾਂ ਦਾ ਕੀ ਕਹਿਣਾ, ਇਹ ਸਾਰੀ ਗੱਲਬਾਤ ਵੀ ਕਰੇਗੀ ਜਾਂ ਕਰਾਂਗੇ ਆਪਾਂ। ਤੇ ਫਿਲਹਾਲ ਦੀ ਘੜੀ ਮੇਰੇ ਨਾਲ ਵਰੁਣ ਮਹਿਤਾ ਜੁੜ ਚੁੱਕੇ ਨੇ, ਜੋ ਕਿ ਸਮਾਜ ਸੇਵੀ ਨੇ। ਵਰੁਣ ਜੀ, ਕੀ ਕਹਿਣਾ ਚਾਹੋਗੇ? ਲਗਾਤਾਰ ਲੀਡਿੰਗ ਕਰ ਰਹੇ ਆ ਰਹੇ ਸੰਜੀਵ ਅਰੋੜਾ।
ਹਲਕਾ ਵੈਸਟ ਦੇ ਲੋਕਾਂ ਨੇ ਆਪਣਾ ਵਿਸ਼ਵਾਸ ਪ੍ਰਗਟਾਤਾ ਹੈ। ਉਹਨਾਂ ਨੇ ਦੱਸਤਾ ਹੈ ਕਿ ਵੀ ਹਲਕੇ ਵੈਸਟ ਦੇ ਲੋਕਾਂ ਨੇ ਵਿਰੋਧੀ ਧਿਰ 'ਚ ਬੈਠਣ ਵਾਲਾ ਕੋਈ ਨੁਮਾਇੰਦਾ ਨਹੀਂ ਚੁਣਿਆ। ਉਹਨਾਂ ਨੇ ਪੰਜਾਬ 'ਚ ਮੁੱਖ ਮੰਤਰੀ ਦੇ ਨਾਲ ਬੈਠਣ ਵਾਲੀ ਕੁਰਸੀ ਤੇ, ਔਰ ਵੱਡੀ ਗੱਲ ਹੈ, 30 ਸਾਲਾਂ 'ਚ ਪਹਿਲੀ ਵਾਰੀ ਹੈ ਹਲਕਾ ਵੈਸਟ ਨੂੰ ਪੰਜਾਬ ਦੀ ਵਜ਼ਾਰਤ 'ਚ ਕੈਬਨਿਟ ਰੈਂਕ ਮਿਲਣ ਜਾ ਰਿਹਾ ਹੈ, ਔਰ ਇਹ ਰੈਂਕ ਹਲਕੇ ਦੀ ਸਾਰੀ ਜਨਤਾ ਨੂੰ। ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਦੇਖੋ ਅੱਜ ਤੱਕ ਦੇ ਬਾਕੀ ਜਿੰਨੇ ਲੀਡਰ ਹੈ, ਲੋਕਾਂ ਨੇ ਪਰਖੇ ਹੋਏ ਹੈ। ਸੰਜੀਵ ਅਰੋੜਾ ਜੀ ਨੇ ਬਣਨ ਤੋਂ ਪਹਿਲਾਂ ਹੀ ਇੰਨੇ ਕੰਮ ਕਰਤੇ ਤੇ ਅਗਲਾ 18 ਮਹੀਨੇ ਇਸ ਹਲਕੇ 'ਚ ਰਿਕਾਰਡ ਤੋੜ ਵਿਕਾਸ ਹੋਣੇ ਆ। ਇਹ ਉਹਦੀ ਜਿੱਤ ਦਾ ਜਸ਼ਨ ਹੈ।
ਵਰੁਣ ਜੀ, ਕਿਤੇ ਨਾ ਕਿਤੇ ਕਹਿ ਸਕਦੇ ਹਾਂ ਜਿਹੜੇ ਵਾਅਦੇ ਕੀਤੇ ਸੀ ਉਹ ਹੁਣ ਆਉਣ ਵਾਲੇ ਸਮੇਂ 'ਚ ਪੂਰੇ ਹੋਣਗੇ?
ਮੈਂ ਕਹਿੰਦਾ ਅੱਧੇ ਨਾਲੋਂ ਜ਼ਿਆਦਾ ਵਾਅਦੇ ਤਾਂ ਪਹਿਲਾਂ ਹੀ ਪੂਰੇ ਕਰਤੇ। ਜਿਹੜਾ ਕੰਮ 18 ਮਹੀਨੇ ਹੈ ਨਾ, ਲੋਕ ਕੰਮ ਗਿਣਦੇ ਥੱਕ ਜਾਣਗੇ, ਹਲਕਾ ਉਹਨਾਂ ਬੁਲੰਦੀਆਂ ਤੇ ਜਾਏਗਾ।
ਬਿਲਕੁਲ, ਜਸ਼ਨ ਦਾ ਮਾਹੌਲ ਹੈ, ਕਿਤੇ ਨਾ ਕਿਤੇ ਥੋੜੀ ਦੇਰ ਦੇ ਵਿੱਚ ਨਤੀਜਾ ਸਾਹਮਣੇ ਆ ਜਾਏਗਾ, ਕੌਣ ਲੀਡ ਤੇ ਹੈ, ਕੌਣ ਅੱਗੇ ਵਧੇਗਾ। ਹਾਲਾਂਕਿ ਫਿਲਹਾਲ ਦੀ ਘੜੀ ਆਸ਼ੂ ਦੂਜੇ ਨੰਬਰ ਤੇ ਨੇ, ਕਾਫੀ ਪਿੱਛੇ ਚੱਲ ਰਹੇ ਨੇ ਤੇ ਜੀਵਨ ਗੁਪਤਾ ਆਸ਼ੂ ਤੋਂ ਕਾਫੀ ਪਿੱਛੇ ਚੱਲਦੇ ਨਜ਼ਰ ਆ ਰਹੇ ਨੇ, ਪਰ ਸੰਜੀਵ ਅਰੋੜਾ ਲਗਾਤਾਰ ਲੀਡਿੰਗ ਦੇ ਵਿੱਚ ਨਜ਼ਰ ਆਉਂਦੇ ਹੋਏ ਦਿਖਾਈ ਦੇ ਰਹੇ ਨੇ। ਤੁਹਾਡੀ ਰਾਏ ਸਾਨੂੰ ਕਮੈਂਟ ਜ਼ਰੂਰ ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦੀ ਰਿਪੋਰਟ, ਧੰਨਵਾਦ।